ਵਾਲੀਏ ਕੁਲ ਆਲਮ ਹਜੂਰ ਅਨਵਰ ਸਾਬੇ ਸਹਾਬਾ ਗੁਰਤਾ ਗੱਦੀ ਤੇ ਬਿਰਾਜਮਾਨ ਪ੍ਰਤੱਖ ਚਬਰ ਤਖਤ ਦੇ ਮਾਲਕ ਸ਼ਬਦ ਅਵਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹਜੂਰ ਜੁੜ ਬੈਠੇ ਗੁਰੂ ਰੂਪ ਖਾਲਸਾ ਜੀ। ਆਪ ਸਭ ਤੋਂ ਪਹਿਲਾਂ ਚਿੱਟਿਆਂ ਬਾਜਾਂ ਵਾਲੇ ਸ਼ਮਸ਼ੇਰ ਬਹਾਦਰ ਖਾਲਸਾ ਦੇ ਪਰਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਉਣੀ ਆ। ਪਰਮ ਪੁਰਖ ਦਾ ਦਾਸ ਬਣ ਦੁਸ਼ਟ ਦਮਨੇ ਆਇਆ, ਪੰਥ ਖਾਲਸਾ ਸਜਾਇਆ ਗੁਰਾਂ ਖੰਡੇ ਦੀ ਧਾਰ ਤੋਂ, ਪੰਜ ਸੀਸ ਧੜ ਨਾਲੋਂ ਵਾਰੀ ਵਾਰੀ ਜੋਧਾ ਕੀਤੇ, ਗੁਰਤੀਆਂ ਦਿੱਤੀ ਗੁਰਾਂ ਫੇਰ ਤਲਵਾਰ ਤੋਂ, ਉਹ ਰੂਪ ਮੇਰਾ ਖਾਲਸਾ ਕਹਿ ਕੇ ਨਵਾਜਾ ਤੋਂ ਦਹਾੜ ਮਾਰਨੀ ਸਿਖਾਈ, ਉਹ ਗੁਰਾਂ ਸ਼ੇਰਾਂ ਨੂੰ ਹੈ ਗਾਰ ਤੋਂ, ਬਾਤਾਂ ਤਾਜਾਂ ਵਾਲੇ ਸ਼ਾਹ ਨੀਲੇ ਸਵਾਰ ਗੁਰੂ, ਬਲ ਮਿਲਦਾ ਸਰੂਪ ਤੇਰੀ ਚੰਡੀ ਦੀ ਆਵਾਜ਼ ਤੋਂ, ਸੰਗਤ ਵਿੱਚ ਬੈਠ ਕੇ ਉਹ ਫਤਿਹ ਨੂੰ ਬੁਲਾਓ ਸਾਰੇ, ਬਾਅਦ ਵੇ ਮੇਰੇ ਮਿੱਠੇ ਬੋਲਾਂ ਦੇ ਪਿਆਰ ਤੋਂ ਕੋਈ ਰਸਨਾ ਵਾਂਝੀ ਨਾ ਰਹੇ, ਪਿਆਰ ਵਿੱਚ ਭਿੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ ਕੀ ਫਤਿਹ।
ਧਰਨ ਸਵੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਉਠਾ, ਸਭੇ ਕਾਜ ਸਹੇਲੜੇ ਥੀਏ, ਗੁਰੂ ਨਾਨਕ ਸਤਿਗੁਰ ਤੁਠਾ। ਵਾਹਿਗੁਰੂ ਦੀ ਮਹਾਨ ਕਿਰਪਾ ਹੋਈ ਹੈ। ਮੇਰੇ ਬਹੁਤ ਹੀ ਸਤਿਕਾਰਯੋਗ ਸਵਰਗੀ ਸਰਦਾਰ ਸੁਖਪਾਲ ਸਿੰਘ ਜੀ ਅਤੇ ਭੈਣ ਕਰਮਜੀਤ ਕੌਰ, ਇਹਨਾਂ ਦੀ ਬੇਟੀ ਰਮਨਦੀਪ ਕੌਰ, ਜਿਨ੍ਹਾਂ ਦੇ ਵਿਆਹ ਕਾਰਜਾਂ ਦੀ ਖੁਸ਼ੀ ਅੰਦਰ ਕੀਤਾ ਲੋੜੀਆ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸਤ ਸਾਖੀ। ਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ ਜਾ ਕੇ ਸੋਭਾ ਵਾਹਿਗੁਰੂ ਆਪ ਜੀ ਨੇ ਘਰ ਵਿੱਚ ਖੁਸ਼ੀਆਂ ਭਰੇ ਪਲ ਸਮਾਂ ਬਖਸ਼ਿਸ਼ ਕੀਤਾ ਹੈ। ਬੱਚੀ ਦੇ ਵਿਆਹ ਆਨੰਦ ਕਾਰਜ ਦੀਆਂ ਰਸਮਾਂ ਅਦਾ ਹੋਣੀਆਂ ਨੇ। ਇਹਨਾਂ ਕਾਰਜਾਂ ਨੂੰ ਮੁੱਖ ਰੱਖਦੇ ਹੋਏ ਕੀਤਾ ਲੋੜੀਏ ਕੰਮ ਦੇ ਵਾਕ ਅਨੁਸਾਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਅੱਜ ਅੰਮ੍ਰਿਤ ਵੇਲੇ ਤੋਂ ਘਰ ਵਿੱਚ ਲਿਆ ਕੇ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਸੁਖਮਨੀ ਸਾਹਿਬ ਦੀ ਰੱਬੀ ਬਾਣੀ ਦੇ ਪਾਠ ਪ੍ਰਾਰੰਭ ਹੋਏ ਸਨ। ਸੰਪੂਰਨ ਬਾਣੀ ਦੇ ਪਾਠ ਪੜ੍ਹ ਕੇ ਭੋਗ ਪਾਏ ਗਏ ਤੇ ਗੁਰੂ ਦੇ ਚਰਨਾਂ ਵਿੱਚ ਆਪਾਂ ਕਾਰਜਾਂ ਦੀ ਸਫਲਤਾ ਵਾਸਤੇ ਸਾਰੇ ਪਰਿਵਾਰ ਦੀਆਂ ਦੀ ਸੁੱਖ ਸਹਾਇਤਾ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਨੀ ਹੈ। ਦੋ ਕਰ ਜੋਰ ਕਰੂੰ ਅਰਦਾਸ ਤੁਧ ਭਾਵੈ ਤਾਂ ਰਾਸ। ਜਦੋਂ ਗੁਰੂ ਦਾ ਸਿੱਖ ਗੁਰੂ ਨੂੰ ਸਮਰਪਿਤ ਹੋ ਕੇ ਇੱਕ ਅਰਦਾਸ ਕਰਦਾ ਕਿ ਵਾਹਿਗੁਰੂ ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ ਵਿਚਾਰਾ ਰਾਮ, ਫਿਰ ਗੁਰੂ ਆਪ ਵਿੱਚ ਵਰਤ ਕੇ ਵਿੱਚ ਕਰਤਾ ਪੁਰਖ ਖਲੋਵਾ ਵਾਲ ਨਾ ਵਿੰਗਾ ਹੋਵਾ, ਉਹ ਕਾਰਜ ਸੁਭਾਅ ਕੀ ਸਾਡੇ ਫਿਰ ਰਾਸ ਹੋ ਜਾਂਦੇ ਨੇ। ਅੱਜ ਸਾਰਾ ਹੀ ਪਰਿਵਾਰ ਧੰਨਤਾ ਦੇ ਯੋਗ ਹੈ, ਤੁਸੀਂ ਵਧਾਈ ਦੇ ਪਾਤਰ ਹੋ ਕਿ ਆਪਾਂ ਗੁਰੂ ਦੇ ਚਰਨਾਂ ਵਿੱਚ ਜੁੜ ਬੈਠੇ ਹਾਂ। ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ ਨੂੰ ਮੈਂ ਤੁਹਾਡੇ ਨਾਲ ਇੱਕ ਸ਼ਾਹੀ ਵਿਆਹ ਦੀ ਗੱਲ ਕਰਨ ਵਾਸਤੇ ਹਾਜ਼ਰ ਹੋਇਆ ਹਾਂ। ਆਪ ਜੀ ਨੇ ਸੁਭਾਗਾ ਸਮੇਂ ਤੇ ਦਸ ਦੀ ਡਿਊਟੀ ਲਾਈ ਹੈ। ਮੈਂ ਵਿਸ਼ੇਸ਼ ਤੌਰ ਤੇ ਸਾਰੇ ਹੀ ਪਰਿਵਾਰਾਂ ਦਾ ਧੰਨਵਾਦ ਕਰਦਾ ਹਾਂ। ਹੋ ਢਾਡੀ ਵਿਕਾਰ ਕਾਰੇ ਲਾਇਆ। ਆਓ ਆਪਾਂ ਗੁਰੂ ਦੇ ਚਰਨਾਂ ਵਿੱਚ ਜੁੜ ਬੈਠੇ ਹਾਂ। ਇੱਕ ਵਾਰੀ ਰਸਨਾ ਨੂੰ ਕਰੀਏ ਪਵਿੱਤਰ ਤੇ ਕਾਰਜਾਂ ਦੀ ਸਫਲਤਾ ਵਾਸਤੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ।
ਸ਼ੇਰੇ ਪੰਜਾਬ ਮਹਾਰਾਜ, ਜਿਨ੍ਹਾਂ ਦੇ ਸਰਦਾਰ ਬੁੱਢਾ ਸਿੰਘ ਜੀ ਵੱਡੇ ਹੋਏ ਨੇ, ਬੁੱਢਾ ਸਿੰਘ ਦੇ ਘਰ ਨੌਰ ਸਿੰਘ ਤੇ ਚੰਦਾ ਸਿੰਘ ਦੋ ਪੁੱਤਰ ਪੈਦਾ ਹੋਏ। ਫਿਰ ਨੌਰ ਸਿੰਘ ਦੇ ਘਰ ਸਰਦਾਰ ਚੜ੍ਹਤ ਸਿੰਘ ਸ਼ੁਕਰ ਚੱਕੀਆ ਮਿਸਲ ਦੇ ਜਥੇਦਾਰ ਪੈਦਾ ਹੋਏ। ਉਹਨਾਂ ਦੇ ਘਰ ਫਿਰ ਇੱਕ ਪੁੱਤਰ ਪੈਦਾ ਹੋਇਆ ਸਰਦਾਰ ਮਹਾ ਸਿੰਘ। ਮਹਾ ਸਿੰਘ ਦੀ ਸ਼ਾਦੀ ਬੀਬੀ ਰਾਜ ਕੌਰ ਦੇ ਨਾਲ ਹੋਈ। ਫਿਰ ਇਹਨਾਂ ਦੇ ਘਰ ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਈਸਵੀ ਨੂੰ ਘਰ ਵਿੱਚ ਸ਼ੇਰੇ ਪੰਜਾਬ ਦਾ ਜਨਮ ਹੋਇਆ। ਸ਼ੇਰੇ ਪੰਜਾਬ ਦੇ ਘਰ ਸੱਤ ਪੁੱਤਰ ਪੈਦਾ ਹੋਏ, ਟਿੱਕਾ ਖੜਕ ਸਿੰਘ, ਟਿੱਕਾ ਸ਼ੇਰ ਸਿੰਘ, ਟਿੱਕਾ ਤਾਰਾ ਸਿੰਘ, ਕਸ਼ਮੀਰ ਸਿੰਘ, ਪਸ਼ੌਰਾ ਸਿੰਘ, ਮੁਲਤਾਨਾ ਸਿੰਘ ਤੇ ਸਭ ਤੋਂ ਆਖਰੀ ਮਹਾਰਾਜ ਕੰਵਰ ਦਲੀਪ ਸਿੰਘ। ਘਰ ਵਿੱਚ ਸੱਤ ਪੁੱਤਰ ਪੈਦਾ ਹੋਏ। ਟਿੱਕਾ ਖੜਕ ਸਿੰਘ ਦੀ ਸ਼ਾਦੀ ਬੀਬੀ ਚੰਦ ਕੌਰ ਦੇ ਨਾਲ ਹੋਈ। ਫਿਰ ਇਹਨਾਂ ਦੇ ਘਰ ਇੱਕ ਪੁੱਤਰ ਪੈਦਾ ਹੋਇਆ ਕੰਵਰ ਨੌ ਨਿਹਾਲ ਸਿੰਘ, ਸ਼ੇਰੇ ਪੰਜਾਬ ਦਾ ਪੋਤਰਾ। ਤੇ ਜਦੋਂ ਘਰ ਵਿੱਚ ਪੁੱਤਰ ਦਾ ਜਨਮ ਹੋਇਆ ਪੋਤਰੇ ਦਾ, ਸ਼ੇਰੇ ਪੰਜਾਬ ਨੇ ਆਪਣੇ ਪੁੱਤਰ ਦੇ ਸਿਰ ਤੋਂ ਮੋਹਰਾਂ ਮਾਰ ਕੇ ਗਰੀਬਾਂ ਨੂੰ ਦਾਨ ਕੀਤਾ। ਪੁੱਤੀ ਗੰਢ ਪਵੇ ਸੰਸਾਰ। ਤੇ ਦੂਜੇ ਬੰਨੇ ਮੇਰੇ ਗੁਰੂ ਨਾਨਕ ਪਾਤਸ਼ਾਹ ਆਖਦੇ ਨੇ, ਬਾਬਲ ਕੇ ਘਰ ਬੇਟੜੀ ਬਾਲੀ ਬਾਲੇ ਨੇ। ਤੇ ਇੱਕ ਹੋਰ ਸ਼ਬਦ ਹੈ ਮੇਰੇ ਬਾਬੇ ਨਾਨਕ ਦਾ, ਸੋ ਕਿਉ ਮੰਦਾ ਆਖੀਆ ਜਿਤ ਜੰਮੇ ਰਜਾਨ। ਅੱਜ ਸੁਭਾਗੇ ਪਰਿਵਾਰ ਨੂੰ ਘਰ ਵਿੱਚੋਂ ਧੀ ਦਾ ਦਾਨ ਕਰਨ ਦਾ ਸਮਾਂ ਬਖਸ਼ਿਸ਼ ਹੋਇਆ, ਗੁਰੂ ਨੇ ਕਿਰਪਾ ਕੀਤੀ ਹੈ। ਜਿਸ ਘਰ ਵਿੱਚ ਧੀ ਪੈਦਾ ਹੁੰਦੀ ਹੈ ਉਸ ਘਰ ਵਿੱਚ ਸੱਭਿਆਚਾਰ ਜਨਮ ਲੈਂਦਾ ਹੈ। ਤੇ ਜਦੋਂ ਧੀਆਂ ਪੁੱਤਰ ਬੱਚੇ ਜਵਾਨ ਹੋ ਜਾਂਦੇ ਨੇ ਤੇ ਮਾਂ-ਬਾਪ ਦੀਆਂ ਕੁਝ ਖਾਸਾਂ ਜਾਗ ਪੈਂਦੀਆਂ ਨੇ। ਇੱਕ ਮਾਂ ਦਾ ਬਹੁਤ ਵੱਡਾ ਰੋਲ ਹੁੰਦਾ ਕਿ ਆਪਣੇ ਧੀਆਂ ਪੁੱਤਰ ਪਰਿਵਾਰ ਦੀ ਜ਼ਿੰਦਗੀ ਵਿੱਚ ਕਿ ਮੇਰਾ ਪਰਿਵਾਰ ਕਿਸੇ ਸਿਖਰ ਕਿਸੇ ਬੁਲੰਦੀ ਤੇ ਜਾ ਪਹੁੰਚੇ। ਉਹ ਕੌਣ ਹੈ ਪਰਿਵਾਰ? ਇੱਕ ਹੋਇਆ ਜੈਸਲਮੇਰ ਦੇ ਰਹਿਣ ਵਾਲਾ ਜਗਮਲ। ਜਗਮਲ ਦਾ ਪੁੱਤਰ ਹੋਇਆ ਧੀਰਾ, ਧੀਰੇ ਦਾ ਪੁੱਤਰ ਹੋਇਆ ਕਾਹਨ ਚੰਦ। ਕਾਹਨ ਚੰਦ ਦੇ ਘਰ ਦੋ ਪੁੱਤਰ ਪੈਦਾ ਹੋਏ, ਗੌਹਰ ਸਿੰਘ ਤੇ ਗੌਹਰ ਸਿੰਘ। ਫਿਰ ਗੌਹਰ ਸਿੰਘ ਦੇ ਘਰ ਤਿੰਨ ਪੁੱਤਰ ਪੈਦਾ ਹੋਏ, ਦਲ ਸਿੰਘ, ਦਿਆਲ ਸਿੰਘ ਤੇ ਨਿਹਾਲ ਸਿੰਘ। ਫਿਰ ਨਿਹਾਲ ਸਿੰਘ ਦੇ ਘਰ ਇੱਕ ਪੁੱਤਰ ਪੈਦਾ ਹੋਇਆ ਜਿਹਦਾ ਨਾਮ ਰੱਖਿਆ ਸ਼ਾਮ ਸਿੰਘ ਅਟਾਰੀ ਵਾਲਾ ਸਰਦਾਰ। ਇਹ ਸ਼ੇਰੇ ਪੰਜਾਬ ਦੇ ਰਾਜ ਭਾਗ ਵਿੱਚ ਭਰਤੀ ਹੋ ਗਏ। ਸ਼ੇਰੇ ਪੰਜਾਬ ਦੇ ਰਾਜ ਭਾਗ ਦੇ ਚਾਰ ਥੰਮ ਮੰਨੇ ਜਾਂਦੇ ਸਨ। ਸਰਦਾਰ ਹਰੀ ਸਿੰਘ ਜੀ ਨਲੂਆ, ਅਕਾਲ ਤਖਤ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਨਿਹੰਗ ਤੇ ਤੀਸਰੇ ਨਿਧਾਨ ਸਿੰਘ ਦੀ ਪੰਜ ਹੱਥਾ, ਚੌਥੇ ਤੇ ਆਖਰੀ ਜਰਨੈਲ ਸਭਰਾਵਾਂ ਦੇ ਮੈਦਾਨ ਦੇ ਜੇਤੂ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ। ਇਹਨਾਂ ਦੀ ਬੀਬੀ ਸ਼ਮਸ਼ੇਰ ਕੌਰ ਦੇ ਨਾਲ ਸ਼ਾਦੀ ਹੋਈ ਹੈ। ਫਿਰ ਇਹਨਾਂ ਦੇ ਘਰ ਵਿੱਚ ਇੱਕ ਧੀ ਪੈਦਾ ਹੋਈ ਤੇ ਧੀ ਦਾ ਨਾਮ ਰੱਖਿਆ ਨਾਨਕੀ। ਇਤਿਹਾਸ ਦੇ ਵਿੱਚ ਤਿੰਨਾਂ ਨਾਨਕੀਆਂ ਦਾ ਜ਼ਿਕਰ ਆਉਂਦਾ ਹੈ। ਮੇਰੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਹਨਾਂ ਦੇ ਵੱਡੇ ਭੈਣ ਜੀ, ਜਿਹਨਾਂ ਨੂੰ ਬੇਬੇ ਨਾਨਕੀ ਆਖਿਆ ਜਾਂਦਾ ਹੈ, ਮੇਰੇ ਨਾਨਕ ਤੋਂ ਪੰਜ ਸਾਲ ਵੱਡੇ ਸਨ। ਇੱਕ ਛੇਵੇਂ ਪਾਤਸ਼ਾਹ ਦੇ ਮਹਿਲ ਉਹਨਾਂ ਨੂੰ ਮਾਤਾ ਨਾਨਕੀ ਆਖਿਆ ਜਾਂਦਾ ਹੈ, ਜਿਨ੍ਹਾਂ ਦੇ ਪੁੱਤਰ ਦਾ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਭਰਿਆ ਦਿਹਾੜਾ ਆਪਾਂ ਮਨਾਉਣ ਜਾ ਰਹੇ ਹਾਂ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਇਹਨਾਂ ਦੇ ਘਰ ਪੰਜ ਪੁੱਤਰ ਪੈਦਾ ਹੋਏ ਸਨ। ਇਹ ਆ ਬੀਬੀ ਨਾਨਕੀ, ਸਰਦਾਰ ਸ਼ੰਮ ਸਿੰਘ ਅਟਾਰੀ ਵਾਲੇ ਦੀ ਧੀ ਘਰ ਵਿੱਚ ਜਵਾਨ ਹੋਈ ਆ। ਤੇ ਜਦੋਂ ਧੀਆਂ ਪੁੱਤਰ ਜਵਾਨ ਹੋ ਜਾਣ ਤੇ ਉਦੋਂ ਮਾਂ-ਬਾਪ ਆਪਣੇ ਫਰਜ਼ ਅਦਾ ਕਰਨਾ ਚਾਹੁੰਦੇ ਨੇ। ਦੇਖੋ, ਪਹਿਲਾਂ ਬੱਚੇ ਦੀ ਪਾਲਣਾ ਪੋਸ਼ਣਾ ਮਾਂ ਕਰਦੀ ਹੈ, ਫਿਰ ਉਹ ਬੱਚੇ ਚੰਗੇ ਸਕੂਲਾਂ ਵਿੱਚ ਐਜੂਕੇਸ਼ਨ ਲੈ ਕੇ ਪੜ੍ਹਦੇ ਨੇ। ਜਦੋਂ ਕਿਸੇ ਰੁਤਬੇ ਤੇ ਪਹੁੰਚ ਜਾਂਦੇ ਨੇ, ਉਹ ਆਪਣੀ ਜ਼ਿੰਦਗੀ ਦਾ ਰਾਹ ਬਣਾ ਲੈਂਦੇ ਨੇ। ਤੇ ਫਿਰ ਮਾਂ-ਬਾਪ ਚਾਹੁੰਦੇ ਆ ਕਿ ਘਰ ਵਿੱਚ ਬੱਚੀ ਦਾ ਜਾਂ ਬੱਚੇ ਦਾ ਵਿਆਹ ਰੱਖ ਦਿੱਤਾ ਜਾਏ। ਤੇ ਸਰਦਾਰ ਸ਼ੰਮ ਸਿੰਘ ਅਟਾਰੀ ਵਾਲਾ, ਨਿਹਾਲ ਸਿੰਘ ਦਾ ਪੁੱਤਰ, ਸ਼ੇਰੇ ਪੰਜਾਬ ਦੇ ਰਾਜ ਭਾਗ ਵਿੱਚ ਭਰਤੀ ਹੋ ਗਿਆ। ਤੇ ਅੱਜ ਕੁਝ ਦਿਨਾਂ ਬਾਅਦ ਘਰ ਵਿੱਚ ਵਾਪਸ ਆਏ ਤੇ ਸਰਦਾਰ ਦਾ ਘੋੜਾ ਸਪੱਟ ਦੌੜਿਆ ਆ ਰਿਹਾ ਸੀ। ਸਰਦਾਰਨੀ ਨੇ ਦਰਵਾਜ਼ਾ ਖੋਲ੍ਹਿਆ, ਸਰਦਾਰ ਜੀ ਅੰਦਰ ਦਾਖਲ ਹੋਏ ਆਪਣੇ ਮਹਿਲਾਂ ਵਿੱਚ। ਮੰਜਾ ਡਾਹ ਦਿੱਤਾ, ਜਲ ਦਾ ਗਲਾਸ ਭਰ ਕੇ ਲੈ ਕੇ ਆਈ ਤੇ ਸ਼ਾਮ ਪੈਣ ਜਾ ਰਹੀ ਸੀ। ਅੱਜ ਤੇ ਯੁੱਗ ਬਦਲ ਗਿਆ, ਬੱਚੇ ਆਪੋ ਆਪਣੇ ਕਮਰਿਆਂ ਵਿੱਚ ਅਸੀਂ ਰਹਿੰਦੇ ਹਾਂ। ਸਾਰਾ ਪਰਿਵਾਰ ਇਕੱਠਾ ਬੈਠ ਕੇ ਨੌ ਦਸ ਵਜੇ ਤੱਕ ਬਾਤਾਂ ਕਰਿਆ ਕਰਦਾ ਸੀ। ਸਾਰਿਆਂ ਨੇ ਵਿਚਾਰਾਂ ਕਰਨੀਆਂ ਕਿ ਅਸੀਂ ਕੱਲ੍ਹ ਕੀ ਕਰਨਾ, ਅੱਜ ਕੀ ਕੀਤਾ ਹੈ। ਕੁਝ ਹੋਰ ਫੈਸਲੇ ਰੱਖੇ ਜਾਂਦੇ ਸੀ ਜ਼ਿੰਦਗੀ ਦੇ ਵਿੱਚ, ਪਰ ਅੱਜ ਬੱਚੇ ਆਪਣੇ ਮੋਬਾਈਲਾਂ ਤੇ ਮਸਰੂਫ ਹੋ ਕੇ ਜਾਂ ਮਾਂ-ਬਾਪ ਵੀ ਬੱਚਿਆਂ ਤੋਂ ਵੱਖਰਾ ਰਹਿਣਾ ਅੱਜ ਪਸੰਦ ਕਰਦੇ ਨੇ। ਆਖੋ ਸਤਿਨਾਮ ਸ਼੍ਰੀ ਇਸ ਕਰਕੇ ਸਾਡੀ ਅੱਜ ਨਵੀਂ ਪੀੜ੍ਹੀ, ਜਿਹੜੇ ਬੱਚੇ ਉਹ ਸਾਡੇ ਤੋਂ ਦੂਰ ਜਾ ਰਹੇ ਨੇ ਕਿ ਸਾਡੇ ਤੇ ਪੱਛਮ ਸਭਿਅਤਾ ਦਾ ਬਹੁਤ ਜ਼ਿਆਦਾ ਪ੍ਰਭਾਵ ਪੈ ਚੁੱਕਾ ਹੈ।
ਵਾਹਿਗੁਰੂ।
ਹੁਣ ਜਦੋਂ ਘਰ ਵਿੱਚ ਰਾਤ ਪਈ, ਜਲ ਪਾਣੀ ਛਕਿਆ, ਦੁੱਧ ਦਾ ਛੰਨਾ ਭਰ ਕੇ ਪੀਤਾ, ਤੇ ਸਰਦਾਰਨੀ ਨੇ ਆਖਿਆ, ਸਰਦਾਰ ਜੀ ਕੋਈ ਫਿਕਰ ਹੈ ਤੈਨੂੰ? ਘਰ ਵਿੱਚ ਧੀ ਜਵਾਨ ਹੋ ਚੁੱਕੀ ਹੈ, ਸਾਡੀ ਕੋਠੇ ਜਿਹੜੀ ਸਿਖਰ ਜਵਾਨ ਵੱਧ ਕੇ ਹੋ ਗਈ ਹੈ। ਤੁਸੀਂ ਸ਼ੇਰੇ ਪੰਜਾਬ ਦੇ ਰਾਜ ਭਾਗ ਵਿੱਚ ਰਹਿੰਦੇ ਹੋ ਤੇ ਕਿਰਪਾ ਕਰੋ ਕਿ ਚੰਗਾ ਪਰਿਵਾਰ ਦੀ ਦੱਸ ਪੈ ਜਾਏ ਤੇ ਅਸੀਂ ਆਪਣੀ ਬੱਚੀ ਦੇ ਹੱਥ ਪੀਲੇ ਕਰ ਦਈਏ, ਵਿਆਹ ਕਰ ਦਈਏ। ਘਰ ਦੇ ਵਿੱਚੋਂ ਤੋਰ ਕੇ ਧੀ ਨੂੰ, ਜਵਾਨ ਹੋਈ ਆ। ਤੇ ਸਰਦਾਰ ਸ਼ੰਮ ਸਿੰਘ ਅਟਾਰੀ ਵਾਲੇ ਨੇ ਇਹ ਗੱਲ ਆਖੀ ਕਿ ਜਿਸ ਕਾ ਕਾਰਜ ਤੇ ਨਹੀਂ ਕੀਆ ਮਾਨਸ ਕਿਆ ਵਿਚਾਰ ਰਾਮ, ਕਰਤਾਰ ਭਲੀ ਕਰੇਗਾ। ਕਿਉਂ ਸ਼ੇਰੇ ਪੰਜਾਬ ਦੇ ਨਾਲ ਸਰਦਾਰ ਸ਼ੰਮ ਸਿੰਘ ਅਟਾਰੀ ਵਾਲੇ ਸ਼ੇਰੇ ਪੰਜਾਬ ਹਰਿਮੰਦਰ ਸਾਹਿਬ ਜਾ ਕੇ ਬਹੁਤ ਦਾਨ ਕਰਿਆ ਕਰਦੇ ਸੀ, ਪੁੰਨਦਾਨ ਸੇਵਾ। ਤੇ ਅੱਜ ਸਰਦਾਰ ਸ਼ੰਮ ਸਿੰਘ ਅਟਾਰੀ ਵਾਲੇ ਨੇ ਆਖਿਆ ਕਿ ਗੁਰੂ ਦਾ ਕਾਰਜ ਹੈ, ਗੁਰੂ ਦਾ। ਆਪਾਂ ਓਟ ਆਸਰਾ ਤੱਕਿਆ ਨਾ ਬਾਣੀ ਦਾ, ਆਪਾਂ ਬਾਣੀ ਦਾ ਓਟ ਆਸਰਾ ਤੱਕਿਆ। ਇਹ ਓਟ ਆਸਰਾ ਆਪਾਂ ਤਾਂ ਤੱਕਿਆ ਕਿ ਅਸੀਂ ਜਿਹੜਾ ਕਾਰਜ ਘਰ ਵਿੱਚੋਂ ਕਰਨਾ, ਗੁਰੂ ਨੂੰ ਸਮਰਪਿਤ ਹੋ ਕੇ ਕਰਨਾ। ਆਪਾਂ ਚਾਰ ਲਾਵਾਂ ਦੇ ਪਾਠ ਪੜ੍ਹਦੇ ਹਾਂ, ਵਿਆਹ ਦੇ ਸ਼ਬਦ ਹੁੰਦੇ ਨੇ, ਉਹ ਅਸੀਂ ਬਾਣੀ ਦਾ ਓਟ ਆਸਰਾ ਲੈ ਕੇ ਵਿਆਹ ਦੀ ਸੰਪੰਨਤਾ ਉਦੋਂ ਸਮਝਦੇ ਹਾਂ ਜਦੋਂ ਅਸੀਂ ਗੁਰੂ ਦੀ ਹਜ਼ੂਰੀ ਵਿੱਚ ਆ ਜਾਈਏ। ਤੇ ਅੱਜ ਬੀਬੀ ਨਾਨਕੀ ਘਰ ਵਿੱਚ ਕੋਲ ਬੈਠੀ ਹੈ ਤੇ ਮਾਂ ਨੇ ਸੁਭਾਇਕ ਆਪਣੀ ਧੀ ਦੇ ਮੋਢੇ ਤੇ ਹੱਥ ਰੱਖਿਆ। ਸਰਦਾਰ ਜੀ, ਕਿਸੇ ਸ਼ਾਹੂ ਘਰਾਣਾ ਹੋਵੇ, ਸਰਦਾਰਾਂ ਦੀ ਬਰਾਤ ਆਉਣੀ ਚਾਹੀਦੀ ਹੈ ਮੇਰੇ ਘਰ ਵਿੱਚ।
ਮੈਂ ਬੜੇ ਲਾਡਾਂ ਤੇ ਚਾਵਾਂ ਦੇ ਨਾਲ ਆਪਣੀ ਧੀ ਨੂੰ ਪਾਲ ਕੇ ਜਵਾਨ ਕੀਤਾ ਹੈ। ਸਰਦਾਰ ਸਾਹਿਬ ਸਿੰਘ ਧਾਰੀਵਾਲ ਨੂੰ ਕੋਲ ਬਿਠਾ ਕੇ ਕਮਾ ਇੱਕ ਧੀ ਦੇ ਬਾਪ ਨੂੰ ਆਪਣੇ ਮਨ ਦੀਆਂ ਸਤਰਾਂ ਦੇ ਅਲਫਾਜ਼ ਚਾਰ ਆਪਣੇ ਮੁਖਾਰਬਿੰਦ ਵਿੱਚੋਂ ਤੇ ਉਹ ਆਖ।